ਅੱਜ ਭਾਰਤ ਬੰਦ ਦੀ ਕਾਲ ਦਾ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਧਾਰੀਵਾਲ ਵਿੱਚ ਵੱਡਾ ਅਸਰ ਦੇਖਣ ਨੂੰ ਮਿਲਿਆ, ਜਿੱਥੇ ਲਗਭਗ ਸਾਰੇ ਹੀ ਬਾਜ਼ਾਰ ਬੰਦ ਰਹੇ ਔਰ ਦੁਕਾਨਦਾਰਾਂ ਨੇ ਇਸ ਬੰਦ ਦੌਰਾਨ ਮੁਕੰਮਲ ਆਪੋ ਆਪਣੀਆਂ ਦੁਕਾਨਾਂ ਨੂੰ ਬੰਦ ਰੱਖਿਆ। ਹਾਲਾਂਕਿ ਸੜਕਾਂ ਦੇ ਉੱਤੇ ਕੁਛ ਆਵਾਜਾਈ ਜ਼ਰੂਰ ਨਜ਼ਰ ਆਈ, ਲੋਕ ਆਪਣੇ ਜ਼ਰੂਰੀ ਕੰਮਾਂ ਨੂੰ ਲੈ ਕੇ ਇੱਧਰ ਉੱਧਰ ਜਾ ਆ ਰਹੇ ਸਨ। ਇਸ ਮੌਕੇ ਤੇ ਸਫਾਈ ਸੇਵਕ ਯੂਨੀਅਨ ਧਾਰੀਵਾਲ ਵੱਲੋਂ ਪ੍ਰਧਾਨ ਸਿਕੰਦਰ ਕਲਿਆਣ ਔਰ ਬਾਕੀ ਸਾਥੀਆਂ ਨੂੰ ਉਹਨਾਂ ਨੇ ਨਾਲ ਲੈ ਕੇ ਸ਼ਹਿਰ ਧਾਰੀਵਾਲ ਦੇ ਵਿੱਚ ਰੋਸ ਮੁਜ਼ਾਹਰਾ ਵੀ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ ਧਾਰੀਵਾਲ ਤੋਂ ਸਾਡੀ ਖਾਸ ਰਿਪੋਰਟ।
ਪੱਕਾ ਕਰੋ,
ਪੱਕਾ ਕਰੋ, ਪੱਕਾ ਕਰੋ।
ਕੱਚਾ ਕਾਮਾ ਪੱਕਾ ਕਰੋ,
ਪੱਕਾ ਕਰੋ, ਪੱਕਾ ਕਰੋ।
ਪੁਰਾਣੀ ਪੈਨਸ਼ਨ ਬਹਾਲੀ ਕਰੋ,
ਕਰੋ, ਲਾਗੂ ਕਰੋ।
ਪੁਰਾਣੀ ਪੈਨਸ਼ਨ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਪੁਰਾਣੀ ਪੈਨਸ਼ਨ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਏਕਤਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਾਂਜੀ ਪ੍ਰਧਾਨ ਜੀ, ਦੱਸ ਦਿਓ ਅੱਜ ਜੋ ਤੁਹਾਡੇ ਵੱਲੋਂ ਰੋਸ ਮਾਰਚ ਕੀਤਾ ਜਾ ਰਿਹਾ ਹੈ, ਕਿਉਂ ਕੀਤਾ ਜਾ ਰਿਹਾ ਵਾ ਔਰ ਕਿਸ ਤਰ੍ਹਾਂ ਦਾ ਤੁਹਾਨੂੰ ਸ਼ਹਿਰ ਵਾਸੀਆਂ ਦਾ, ਧਾਰੀਵਾਲ ਦੇ ਲੋਕਾਂ ਦਾ ਸਾਥ ਮਿਲਿਆ ਵਾ?
ਸੋ ਮੇਰਾ ਨਾਮ ਸਿਕੰਦਰ, ਪ੍ਰਧਾਨ ਸਫਾਈ ਸੇਵਕ ਯੂਨੀਅਨ, ਜ਼ਿਲ੍ਹਾ ਸੈਕਟਰੀ। ਅੱਜ ਤੁਸੀਂ ਜਿੱਦਾਂ ਦੇਖ ਰਹੇ ਹੋ, ਅਸੀਂ ਸਮੂਹ ਸਫਾਈ ਸੇਵਕ ਸੜਕਾਂ ਤੇ ਉਤਰੇ ਹਾਂ, ਜੋ ਕਿ ਸਾਨੂੰ ਸਾਡੀ ਪੰਜਾਬ ਦੀ ਜਥੇਬੰਦੀ ਦੀ ਕਾਲ ਸੀ ਕਿ ਅਸੀਂ ਇੱਕ ਦਿਨ ਜਿਹੜਾ ਭਾਰਤ ਬੰਦ ਦੀ ਕਾਲ ਆ, ਉਹਦਾ ਸਮਰਥਨ ਕਰਨਾ ਵਾ। ਅਸੀਂ ਪੂਰੇ ਸ਼ਹਿਰ ਦੇ ਵਿੱਚ ਰਾਊਂਡ ਲਗਾਇਆ ਏ। ਸਾਰੇ ਦੁਕਾਨਦਾਰ ਵੀਰਾਂ ਨੇ ਸਾਡਾ ਸੁਨੇਹਾ ਪ੍ਰਵਾਨ ਕੀਤਾ ਔਰ ਸਾਰੀਆਂ ਦੁਕਾਨਾਂ ਉਹਨਾਂ ਨੇ ਬੜੀ ਸ਼ਾਂਤੀਮਈ, ਬਹੁਤ ਵਧੀਆ ਮਾਹੌਲ ਰਿਹਾ, ਬੰਦ ਰੱਖੀਆਂ ਵਾ। ਇੱਥੋਂ ਪਤਾ ਲੱਗਦਾ ਕਿ ਸਾਡੇ ਸ਼ਹਿਰ ਦਾ ਏਕਾ। ਔਰ ਇਹ ਜੋ ਸਰਕਾਰਾਂ ਨੇ ਨੀਤੀਆਂ ਫੜੀਆਂ ਵਾ, ਪਿਛਲੇ ਤੋਂ ਪਿਛਲੇ ਜਿਹੜਾ ਸਾਲ ਜੋ ਕਿਸਾਨਾਂ ਨੇ ਆਪਣਾ ਦਿੱਲੀ ਵਿੱਚ ਜਾ ਕੇ ਧਰਨਾ ਲਗਾਇਆ ਸੀ, ਅਗਰ ਸਰਕਾਰਾਂ ਨੇ ਉਹਨਾਂ ਦੇ ਹੱਕ ਉਦੋਂ ਮੰਨੇ ਹੁੰਦੇ, ਅੱਜ ਫੇਰ ਦੁਬਾਰਾ ਕਿਸਾਨਾਂ ਨੂੰ ਬਾਰਡਰਾਂ ਤੇ ਖਲੋ ਕੇ ਦੁੱਖ ਨਾ ਭੋਗਣੇ ਪੈਂਦੇ। ਉਸ ਦਿਨ ਜਿਵੇਂ ਦੇਖ ਰਹੇ ਹੋ ਕਿ ਅਸੀਂ YouTube ਤੇ ਦੇਖ ਰਹੇ ਕਿ ਇੱਕ ਕਿਸਾਨ ਆ ਮੁੰਡਾ, ਉਹਨੂੰ ਫਲਾਈਓਵਰ ਤੋਂ ਥੱਲੇ ਸੁੱਟਤਾ, ਅੱਥਰੂ ਗੈਸ ਦੇ ਡਰੋਨ ਦੁਆਰਾ ਗੋਲੇ ਛੱਡੇ ਜਾ ਰਹੇ ਆ। ਦੇਖੋ, ਆਪਣਾ ਹੱਕ ਲੈਣ ਆਏ ਦੇ ਆ ਉਹ, ਤੁਹਾਡੇ ਕੋਲ ਕੋਈ ਜਿਵੇਂ ਕਹਿ ਸਕਦੇ ਕਰਜ਼ਾ ਕੋਈ ਜਾਂ ਮੰਨ ਲਓ ਕਿ ਕੋਈ ਕੁਛ ਵੀ ਆ ਜਿਹੜਾ, ਉਹ ਕੋਈ ਗੈਰ ਕਾਨੂੰਨੀ ਨਹੀਂ ਮੰਗ ਰਹੇ, ਉਹ ਆਪਣਾ ਹੱਕ ਮੰਗ ਰਹੇ ਆ। ਤੁਸੀਂ ਸਰਕਾਰਾਂ ਜਦੋਂ ਵੋਟਾਂ ਲੈਣ ਆਉਂਦੇ ਹੋ, ਉਦੋਂ ਤੇ ਤੁਸੀਂ ਸਾਡੇ ਗੋਡੇ ਵੀ ਫੜਦੇ ਹੋ, ਤੇ ਬਾਅਦ ਵਿੱਚ ਕੀ ਹੁੰਦਾ, ਜਦੋਂ ਵੋਟਾਂ ਲੈ ਲਈਆਂ ਜਾਂਦੀਆਂ ਵਾ, ਬਾਅਦ 'ਚ ਉਹੀ ਆਮ ਜਨਤਾ ਨੂੰ ਲੱਤਾਂ ਵੱਜਦੀਆਂ ਵਾ। ਜਿਵੇਂ ਅੱਜ ਤੁਸੀਂ ਦੇਖ ਲਓ ਕਿ ਸਾਡੀ ਪੁਰਾਣੀ ਪੈਨਸ਼ਨ ਨਹੀਂ ਬਹਾਲ ਹੋਈ, ਸਾਡਾ ਕੱਚਾ ਕੰਮ ਆ, ਸਰਕਾਰ ਨੇ ਨੀਤੀ ਬਣਾਈ 10 ਸਾਲ ਵਾਲੇ ਪੱਕੇ ਕਰਤੇ, ਜਿਹੜੇ ਸਾਡੇ ਨਵੇਂ ਲੱਗਦੇ ਆ ਉਹ ਕੰਮ ਨਹੀਂ ਕਰਦੇ? ਕਿ ਇਹਨਾਂ ਦਾ ਹੱਕ ਨਹੀਂ ਹੈਗਾ ਪੱਕੇ ਹੋਣਾ? ਵੇਖੋ, ਸਰਕਾਰਾਂ ਨੇ ਹਰ ਵਾਰੀ ਮੁਲਾਜ਼ਮ ਮਾਰੂ ਨੀਤੀਆਂ ਅਪਣਾਈਆਂ ਵਾ, ਆਮ ਜਨਤਾ ਨੂੰ ਮਾਰ ਰਹੇ ਆ। ਵਾਅਦੇ ਬਹੁਤ ਬਹੁਤ ਵੱਡੇ ਕਰਦੇ ਆ, ਲੇਕਿਨ ਵਾਅਦਿਆਂ 'ਚ 1% ਵੀ ਇਹ ਖਰੇ ਨਹੀਂ ਉਤਰਦੇ। ਇਸ ਕਰਕੇ ਸਾਨੂੰ ਮਜ਼ਦੂਰਾਂ ਨੂੰ ਸੜਕਾਂ 'ਤੇ ਉਤਰ ਕੇ ਇਹਨਾਂ ਦਾ ਸਿਆਪਾ ਕਰਨਾ ਪੈਂਦਾ ਜੀ।
ਹਾਂ, ਉਹ ਇਸ ਲਈ ਕਿ ਇਹ ਸਰਕਾਰ ਨੇ ਪਿਛਲੀ ਵਾਰੀ ਵੀ ਲਾਰੇ ਲਾ ਕੇ ਰੱਖੇ, ਉਦੋਂ ਵੀ ਕਿਸਾਨਾਂ ਨੇ ਬੜਾ ਅੰਦੋਲਨ ਕੀਤਾ ਸੀ ਤੇ ਇਹਨਾਂ ਨੇ ਵਿੱਚ ਕੁਝ ਸ਼ਰਤਾਂ ਮੰਨੀਆਂ, ਕੁਝ ਨਹੀਂ ਮੰਨੀਆਂ, ਜਿਹਦੇ ਕਾਰਨ ਮਜਬੂਰੀ ਨਾਲ ਫਿਰ ਅੱਜ ਸ਼ੰਭੂ ਬਾਰਡਰ ਤੇ ਜਿਵੇਂ ਕਹਿੰਦੇ ਸਾਡੇ ਮਤਲਬ ਸਾਰੇ ਕਿਸਾਨ ਵੀਰ ਇਕੱਠੇ ਨੇ ਔਰ ਇਸੇ ਤਰ੍ਹਾਂ ਜਿਵੇਂ ਉਹਨਾਂ ਨਾਲ ਲਾਰਾ ਲਾ ਰਹੇ, ਇਸੇ ਤਰ੍ਹਾਂ ਹਰ ਮਜ਼ਦੂਰ ਨਾਲ ਲਾਰਾ ਲਾ ਰਿਹਾ ਵਾ, ਲਾਰਾ ਲਾਇਆ ਜਾ ਰਿਹਾ। ਸਰਕਾਰਾਂ ਹਰ ਇੱਕ ਸਮੇਂ ਸਾਡੇ ਨਾਲ ਧੋਖਾ ਹੀ ਕਰ ਰਹੀਆਂ ਨੇ। ਜਿਸ ਤਰ੍ਹਾਂ ਹੁਣ ਵੀ ਕਹਿ ਸਕਦੇ ਹਾਂ ਕਿ ਅਜੇ ਤੱਕ ਪੇ ਕਮਿਸ਼ਨ ਦਾ ਬਕਾਇਆ ਅਜੇ ਤੱਕ ਅਜੇ ਸਰਕਾਰ ਨੇ ਨਹੀਂ ਦਿੱਤਾ। ਅਜੇ ਤੱਕ ਪੰਜਾਬ ਸਰਕਾਰ ਨੇ ਕਹਿ ਤਾ ਪੈਨਸ਼ਨ ਲਾਗੂ ਕਰ ਦਾਂਗੇ, ਕਰ ਦਾਂਗੇ ਪੁਰਾਣੀ, ਅਜੇ ਤੱਕ ਉਹ ਵੀ ਨਹੀਂ ਲਾਗੂ ਕੀਤੀ, ਜਿਹਦੇ ਕਰਕੇ ਕਹਿੰਦਾ ਮਤਲਬ ਸਾਡੇ ਸਭਨਾਂ ਮਜ਼ਦੂਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਵਾ। ਤੇ ਇਸੇ ਲਈ ਕਿਸਾਨਾਂ ਦਾ ਸਾਥ ਤੇ ਮਜ਼ਦੂਰਾਂ ਦਾ ਸਾਥ ਅੱਜ ਹਿੰਦੁਸਤਾਨ 'ਚ ਇੱਕ ਬਣ ਚੁੱਕਿਆ ਵਾ। ਇਸ ਲਈ ਮਜ਼ਦੂਰ ਜਿਹੜੇ ਨੇ ਉਹ ਇੱਕ ਹੋ ਚੁੱਕੇ ਨੇ। ਇਸ ਲਈ ਸਰਕਾਰਾਂ ਨੂੰ ਹੁਣ ਝੁਕਣਾ ਪਵੇਗਾ ਤੇ ਮਜ਼ਦੂਰਾਂ ਦਾ ਹੱਕ, ਕਿਸਾਨਾਂ ਦਾ ਹੱਕ ਜਿਹੜਾ ਉਹ ਦੇਣਾ ਪਵੇਗਾ। ਜਦ ਤੱਕ ਹੱਕ ਨਹੀਂ ਮਿਲਦਾ, ਇਹ ਰੁਕਦੇ ਨਹੀਂ ਹੁਣ। ਇਸ ਲਈ ਲੜਾਂਗੇ, ਜਿੱਤਾਂਗੇ ਤੇ ਹੱਕ ਆਪਣਾ ਜ਼ਰੂਰ ਅਸੀਂ ਲਵਾਂਗੇ। ਬਿਲਕੁਲ ਮਜ਼ਦੂਰ ਇੱਕ ਹੋ ਚੁੱਕਾ ਜੀ ਹਿੰਦੁਸਤਾਨ ਦਾ ਮਜ਼ਦੂਰ, ਤੁਸੀਂ ਦੇਖ ਹੀ ਰਹੇ ਜੋ ਸਮਰਥਨ ਦੇਖ ਰਹੇ ਹੋ, ਦੁਕਾਨਾਂ ਬੰਦ ਆ, ਇੱਥੇ ਵੀ ਸਾਰੇ ਥਾਂ ਇਸੇ ਤਰ੍ਹਾਂ ਬੰਦ ਹੈ। ਮਜ਼ਦੂਰ ਹੁਣ ਇੱਕ ਹੋ ਚੁੱਕੇ ਨੇ ਤੇ ਇੱਕ ਹੀ ਰਹਿਣਗੇ ਤੇ ਹੱਕ ਲੈ ਕੇ ਉੱਠਣਗੇ, ਉਸ ਤਰ੍ਹਾਂ ਨਹੀਂ ਉੱਠਦੇ ਹੁਣ। ਅਸੀਂ ਬਸ ਇਹੋ ਹੀ ਕਿ ਅਸੀਂ ਬਹੁਤ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਸਭਨਾਂ ਨੇ ਸਾਡੇ ਨਾਲ ਪਿਆਰ ਕੀਤਾ ਵਾ, ਸਾਡੇ ਨਾਲ ਸਹਾਇਤਾ ਕੀਤੀ ਆ। ਅੱਜ ਉਹ ਵੀ ਸਾਡੇ ਨਾਲ ਇਸ ਹੜਤਾਲ ਦੇ ਵਿੱਚ ਸਾਡੇ ਨਾਲ ਸਾਰੇ ਸ਼ਾਮਲ ਨੇ, ਇਸ ਲਈ ਪਤਾ ਲੱਗਦਾ ਵੀ ਅਸੀਂ ਸਾਰੇ ਇੱਕ ਵਾਂ।